ਅਗਲਾ ਹਰੇਕ ਹੀ ਕਹਿ ਜਾਂਦਾ ਬਾਈ 20 ਕਿਲੋ ਦਿੰਦੀ, ਸਾਡੀ 25 ਦਿੰਦੀ ਆ, ਇਹ ਦਊ ਬਾਈ।
ਹਾਂ, ਸਹੀ ਗੱਲ ਆ ਵੀਰੇ।
20 ਤੋਂ ਬਾਹਰ। ਦੇਖ ਲੈ ਵੀਰੇ, ਆਪਾਂ ਸਾਰੀਆਂ ਗਾਈਆਂ ਕਹੇ ਨਾ ਰੱਸਾ ਛੱਡ ਕੇ ਥੱਲੇ ਬਹਿਣਾ। ਇਹਦੇ ਥੱਲੇ ਬਹਿ ਜਾਣਾ ਬਾਈ।
ਆ ਲੈ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਜੀ ਸੁਖਚੈਨ ਭਰਾ ਦੇ ਘਰੋਂ ਆ, ਪਿੰਡ ਆ ਗਿਆ ਧੌਲਾ, ਜ਼ਿਲ੍ਹਾ ਬਾਈ ਦਾ ਬਰਨਾਲਾ। ਸੱਤ ਨਗ ਬਾਈ ਕੋਲੇ ਸੇਲ ਵਾਲੇ ਆ। ਕੱਲੇ ਕੱਲੇ ਨਗ ਦੀ ਆਪਾਂ ਬਾਈ ਤੋਂ ਡਿਟੇਲ ਲਵਾਂਗੇ। ਰੂਟੀਨ 'ਚ ਹੀ ਬਾਈ ਕੋਲੇ ਪਸ਼ੂ ਆਉਂਦੇ ਰਹਿੰਦੇ ਆ। ਜਿਹੇ ਜਿਹੇ ਭਾਅ ਦਾ ਤੁਹਾਨੂੰ ਚਾਹੀਦਾ ਵੀਰੇ, ਕੋਲੇ ਆ ਜਾਓ, ਨੰਬਰ ਆਪਾਂ ਮਾਲਕਾਂ ਤੋਂ ਲੈ ਕੇ ਦੇ ਦਾਂਗੇ। ਕੱਲੇ ਕੱਲੇ ਨਗ ਦੀ ਡਿਟੇਲ ਆਪਾਂ ਬਾਈ ਤੋਂ ਲੈ ਲਾਂਗੇ। ਆ ਜਾ ਬਾਈ, ਵੀਡੀਓ ਦੇ ਸਾਹਮਣੇ ਆ ਜਾ। ਹੋਰ ਬਾਈ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਤਾਂ ਮੋਬਾਈਲ ਨੰਬਰ ਬੋਲ ਦੇ ਬਾਈ ਆਪਦਾ।
ਵੀਰੇ ਨਾਮ ਮੇਰਾ ਸੁਖਚੈਨ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ ਬਾਈ।
ਮੋਬਾਈਲ ਨੰਬਰ 9878585499।
ਠੀਕ ਆ। ਅੱਜ ਬਾਈ ਸੱਤ ਨਗ ਸੇਲ ਵਾਲੇ ਆ?
ਹਾਂਜੀ ਵੀਰੇ।
ਸੱਤ ਨਗ।
ਹਾਂਜੀ।
ਆ ਤਾਂ ਜਮਾ ਤਾਜੀ ਸੂਈ ਆ ਬਹੁਤ।
ਇਹ ਹੁਣੀ ਸੂਈ ਹੈ ਵੀਰੇ, 5 ਮਿੰਟ ਹੋ ਗਏ। ਹਾਂਜੀ।
ਇਹ ਕਿਹੜੀ ਉਸ ਚ ਆਇਰ ਸ਼ਾਇਰ ਚ ਆ?
ਆਇਰ ਸ਼ਾਇਰ ਚ ਆ ਗਈ ਜੀ।
ਆਹ ਦੇਖੋ ਸੱਜਣੋ, ਇੱਕ ਨੰਬਰ ਤੇ ਬਾਈ ਨੇ ਜਮਾ ਬ੍ਰਾਂਡਡ ਪਲੂਣ ਆ।
ਪਲੂਣ ਬੱਸੀ ਆ ਬਾਈ। ਹਾਂਜੀ, ਪਹਿਲਾ ਸੂਆ। ਦੰਦਾਂ 'ਚ ਹੀ ਆ ਵੀਰੇ।
ਦੇਖ ਬਾਈ, ਲੇਵਾ ਚੈੱਕ ਕਰੋ, ਇੱਕ ਨੰਬਰ ਜਮਾ ਤੋਹਫਾ।
ਅਗਲਾ ਕਹਿ ਜਾਂਦਾ ਬਾਈ, ਇਹ ਜਿਹਾ ਲੇਵਾ ਹਰੇਕ ਬੱਸੀ ਨਹੀਂ ਪਾਉਂਦੀ।
ਹਾਂ, ਨਹੀਂ, ਸਹੀ ਗੱਲ ਆ ਬਈ, ਆ ਬਹੁਤ ਸੋਹਣਾ ਲੇਵਾ ਯਾਰ।
ਮਗਰ ਮੂਹਰੇ ਦਾ ਲੇਵਾ ਵੀਰੇ।
ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਬੱਚਾ ਇਹਦੇ ਪਿੱਛੇ ਮੇਲ ਕਾਫ ਆ ਗਿਆ?
ਮੇਲ ਕਾਫ ਆ ਗਿਆ ਵੀਰੇ।
ਮੇਲ ਕਾਫ ਬੱਚਾ ਆ ਗਿਆ। ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਵੀ 20 ਪਲੱਸ ਤਾਂ ਗਰੰਟਡ ਹੀ ਪਾ ਦੂਗੀ।
ਅੱਛਾ।
ਜੇ ਕੋਈ ਚੰਗੀ ਸੇਵਾ ਵਾਲਾ ਬੰਦਾ ਹੋਇਆ ਤਾਂ 25 ਕਿਲੋ ਵੀ ਲੈ ਸਕਦਾ, ਪਰ ਗਰਮੀ ਆ ਵੀਰੇ, ਆਪਾਂ 20 ਕਿਲੋ ਕਹਿ ਕੇ ਦੇਵਾਂਗੇ।
20 ਕਿਲੋ ਬਾਈ ਇੱਕ ਨੰਬਰ ਤੇ ਬਾਈ ਕਹਿੰਦਾ ਦੁੱਧ ਪਾ ਦੂਗੀ।
ਹਜੇ ਹੁਣੀ ਸੂਈ ਆ ਵੀਰੇ।
ਹਜੇ ਤਾਜੀ ਸੂਈ ਆ। ਦਵਾ ਦਈਏ ਗੇੜਾ ਇਹਨੂੰ?
ਹਾਂ, ਦਵਾ ਦਿੰਨੇ ਵੀਰੇ।
ਇੱਕ ਨੰਬਰ ਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆ। ਥਣ ਲੇਵਾ ਤੁਸੀਂ ਚੈੱਕ ਕਰ ਲਓ, ਆਹ ਦੇਖ, ਇਹੋ ਜਿਹਾ ਅਡਰ ਹਰੇਕ ਨਹੀਂ ਯਾਰ, ਹੈਗੀ ਆ, ਬਾਕੀ ਦਿਸਦੀ ਆ ਚੀਜ਼ ਭਰਾ।
ਪਹਿਲਵਾਨਾਂ ਵਰਗੀ ਬੱਸੀ ਆ ਵੀਰੇ।
ਦੇਖੋ ਬਾਈ, ਬੱਸੀ ਤੁਹਾਨੂੰ ਆਪਾਂ ਤੋਰ ਕੇ ਚੈੱਕ ਕਰਾ ਦਿੰਨੇ ਆ। ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਤੇ ਲੇਵਾ ਮਾਂ ਦੀ।
ਗਿੱਠ ਗਿੱਠ ਦੇ ਥਣ ਆ ਬਾਈ।
ਬਹੁਤ ਸੋਹਣਾ ਅਡਰ ਬਣਾਈ ਫਿਰਦੀ ਆ ਦੇ। ਲੈ ਬਾਈ, ਇੱਕ ਗੇੜਾ ਹੋਰ ਦਵਾ ਦੇ। ਆ ਕਰਿਓ ਬਾਈ ਚੈੱਕ। ਦੇਖ।
ਥੱਬੇ ਦਾ ਲੇਵਾ ਬਾਈ ਬੱਸੀ ਥੱਲੇ। ਅਗਲਾ ਹਰੇਕ ਹੀ ਕਹਿ ਜਾਂਦਾ ਬਾਈ 20 ਕਿਲੋ ਦਿੰਦੀ, ਸਾਡੀ 25 ਦਿੰਦੀ ਆ, ਇਹ ਦਊ ਬਾਈ।
ਹਾਂ, ਸਹੀ ਗੱਲ ਆ ਵੀਰੇ, ਸਹੀ ਗੱਲ ਆ।
20 ਤੋਂ ਬਾਹਰ।
ਲੈ ਸੁਖਚੈਨ ਬਾਈ, ਮੁੱਲ ਦੱਸ ਇਹਦਾ, ਜਾਇਜ਼ ਜੇ ਮੁੱਲ ਕਰੀ ਜਾਈਂ, ਜਿਹੜਾ ਪੰਜਾਬ 'ਚ ਕੋਈ ਇਹੋ ਜਿਹੇ ਰੇਟ ਵੀ ਨਾ ਕਰੇ ਤੇ ਮਾਲ ਵੀ ਨਾ ਦੇਵੇ ਇਹੋ ਜਿਹਾ ਕੋਈ।
ਇਹ ਬਾਈ 72,000 ਰੁਪਏ ਦੀ 100 ਕਿਲੋਮੀਟਰ 'ਚ ਪਹੁੰਚ ਕਰ ਦਿਆਂਗੇ।
72,000 ਰੁਪਏ ਦੀ 100 ਕਿਲੋਮੀਟਰ ਤੇਰੇ ਇੱਥੋਂ ਲੈ ਕੇ ਪਹੁੰਚ ਕਰ ਦਾਂਗੇ।
ਪਹੁੰਚ ਕਰ ਦਿਆਂਗੇ। ਜੇ ਕੋਈ ਯਾਰ ਬੇਲੀ ਛਡਾਉਣਾ ਚਾਹੁੰਦਾ ਆਪਾਂ ਤੋਂ, 2000 ਰੁਪਏ ਆਪਾਂ ਛੋਟ ਕਰ ਦਿਆਂਗੇ ਜੀ। 70,000 ਰੁਪਏ ਦੀ ਅਗਲਾ ਆਪਦੀ ਗੱਡੀ ਚੜਾ ਕੇ ਲੈ ਜਾਵੇ।
ਠੀਕ ਹੈ, ਜੇ ਭਾਈ ਛੋਟ ਕਰਾਉਣੀ ਆ ਤਾਂ ਬਾਈ ਕਹਿੰਦਾ ਆਪ ਲੈ ਜਾਓ, ਨਹੀਂ ਬਾਈ ਕਹਿੰਦਾ 100 ਕਿਲੋਮੀਟਰ ਤੱਕ ਆਪਾਂ ਘਰੇ ਪਹੁੰਚ ਕਰ ਦਾਂਗੇ ਬੱਛੀ ਦੀ।
ਹਾਂਜੀ।
ਧੌਲੇ ਤੋਂ।
ਹਾਂਜੀ, ਧੌਲੇ ਤੋਂ ਬਾਈ ਜੀ।
ਹਾਂ, ਨੰਬਰ 2 ਤੇ ਆ ਜਾ ਬਾਈ, ਇਹਦੀ ਕੀ ਡਿਟੇਲ ਆ?
ਇਹਦਾ ਵੀਰੇ ਪਲੂਣ ਬੱਸੀ ਦਾ 22 ਕਿਲੋ ਦੁੱਧ ਕੱਢਿਆ ਹੋਇਆ।
ਸੁਖਚੈਨ, ਪਹਿਲਾਂ ਮੈਨੂੰ ਐਂ ਦੱਸ, ਸੱਤ ਦੇ ਸੱਤ ਨਗਾਂ ਦੀ ਪਹੁੰਚ ਰਹੂਗੀ ਵਿੱਚ ਹੀ ਮੁੱਲ ਦੇ?
ਹਾਂ ਬਾਈ, ਮੁੱਲ ਦੇ ਵਿੱਚ ਪਹੁੰਚ ਰਹੂਗੀ ਬਾਈ।
ਸੱਤ ਦੇ ਸੱਤ।
ਚਾਹੇ 2000 ਰੁਪਏ ਕੋਈ ਛਡਾ ਲੇ, ਚਾਹੇ ਪਹੁੰਚ ਕਰਾ ਲੇ।
ਠੀਕ ਆ।
ਆਪਾਂ ਦੁਬਾਰੇ ਪਹੁੰਚ ਵਾਲੀ ਗੱਲ ਬੋਲ ਦੇਣੀ, ਆਪਾਂ ਪਹਿਲਾਂ ਹੀ ਦੱਸਤੀ।
ਹਾਂ।
ਸਾਰੇ ਡੰਗਰਾਂ ਦੀ ਜਿੰਨੇ ਪੈਸੇ ਕਹੂੰਗਾ ਬਾਈ, ਉਹਦੇ ਵਿੱਚ ਪਹੁੰਚ ਰਹੂਗੀ।
ਠੀਕ ਆ ਬਾਈ, ਠੀਕ ਆ।
ਹਾਂਜੀ।
ਇਹਦਾ ਬਾਈ 22 ਕਿਲੋ ਪਲੂਣ ਦਾ ਦੁੱਧ ਕੱਢਿਆ ਬਾਈ, 10 ਦਿਨ ਰਹਿੰਦੇ ਆ ਬਾਈ।
10 ਦਿਨ ਹਜੇ ਬੱਚੀ ਦੇ ਸੂਣ ਦੇ ਪਏ ਆ।
ਬਾਕੀ ਹਾਂ, ਵੱਡੀ ਬੁੱਢੀ ਬਹੁਤ ਆ ਵੀਰੇ।
ਹਾਂ, ਕਿੰਨਵੇਂ ਸੂਏ ਵਾਸਤੇ?
ਦੂਜਾ ਸੂਆ ਵੀਰੇ, ਛੇ ਦੰਦ।
ਦੂਸਰਾ ਸੂਆ, ਛੇ ਦੰਦ ਆ ਬਾਈ ਕਹਿੰਦਾ 10 ਦਿਨ ਹਜੇ ਬੱਚੀ ਕੱਢਦੀ ਆ।
ਹਾਂਜੀ, ਖਾਣ ਪੀਣ ਨੂੰ ਬਹੁਤ ਖੁੱਲੀ ਆ ਵੀਰੇ, ਦੇਖੋ ਆ ਤੁਹਾਡੇ ਸਾਹਮਣੇ ਆ।
ਤੇ ਭਾ
ਤੋੜ ਕੇ ਦਿਖਾ ਵੀ।
ਇਹਦਾ ਕੀ ਭਾਅ ਰਹੂਗਾ ਸੁਖਚੈਨ?
ਇਹ ਵੀ ਬਾਈ ਆਪਾਂ 72,000 ਰੁਪਏ ਚ ਪਹੁੰਚ ਕਰ ਦਿਆਂਗੇ 100 ਕਿਲੋਮੀਟਰ।
ਲੈ 100 ਕਿਲੋਮੀਟਰ ਤੱਕ ਬਾਈ ਕਹਿੰਦਾ 72,000 ਚ ਇਹਦੀ ਵੀ ਪਹੁੰਚ ਹੋਊਗੀ। ਤੇ ਹੁਣ ਆਪਾਂ ਬਾਰ-ਬਾਰ ਪਹੁੰਚ ਵਾਲਾ ਨਹੀਂ ਬੋਲਦੇ, ਉਹ ਹਰੇਕ ਨਗ ਦੀ ਹੋਊ ਬਾਈ, ਤੁਸੀਂ ਆਪ ਹੀ ਸਮਝ ਲਿਓ। ਤੇ ਜਿਹੜੇ ਭਰਾ ਨੂੰ ਜਿਹੜਾ ਪਸੰਦ ਆਊ ਕੋਲੇ ਆ ਜਿਓ ਤੇ ਤਸੱਲੀ ਆਪਦੀ ਤੁਸੀਂ ਬਾਈ ਕਰ ਸਕਦੇ ਹੋ। ਨੰਬਰ ਉੱਤੇ ਚੱਲੀ ਜਾਂਦਾ, ਬਾਕੀ ਤੁਹਾਨੂੰ ਆਪਾਂ ਤੋਰ ਕੇ ਚੈੱਕ ਕਰਾ ਦਿੰਦੇ ਆ। ਆਹ ਦੇਖੋ,
ਇਹ 25 ਕਿਲੋ ਦੁੱਧ ਦੇਊ ਬਾਈ ਐਤਕੀ ਗਰਮੀ ਦੇ ਸੀਜ਼ਨ ਦੇ ਵਿੱਚ
ਗਰਮੀ 'ਚ ਵੀ ਬਾਈ ਕਹਿੰਦਾ 25 ਕਿਲੋ ਦੇ ਦੂਗੀ ਬਾਈ ਜਮਾਂ।
ਆਰਾਮਦਾਰੀ ਨਾਲ ਵੀਰੇ।
ਨਹੀਂ ਠੀਕ ਆ ਵੀਰੇ, ਬਾਕੀ ਬੱਚੀ ਦਾ
20-22 ਕਿਲੋ ਮੰਨ ਕੇ ਤਾਂ ਜਿਹੜਾ ਮਰਜ਼ੀ ਭਰਾ ਲੈ ਜੇ ਵੀਰੇ। ਵੱਡੀ ਬਹੁਤ ਆ ਨਾ ਬੈੜ, ਕੋਈ ਛੋਟੀ ਛਾਟੀ ਨਹੀਂ ਹੈਗੀ ਕਿਸੇ ਪਾਸੇ।
ਬੱਚੀ ਚੰਗੀ।
ਹੈ ਪਤਾ।
ਆ ਕਰਿਓ ਬਾਈ ਚੈੱਕ ਕਰਾਂ ਲੇਵਾ। ਇਹ ਨੰਬਰ 2 ਤੇ ਆ ਗਈ ਵੀਰੇ। ਆਪੋ ਆਪਣਾ ਬਾਈ ਤੁਸੀਂ ਨੰਬਰ ਦੱਸ ਕੇ ਵੀ ਬਾਈ 1 ਨੰਬਰ ਵਾਲੀ ਜਾਂ 2 ਨੰਬਰ ਵਾਲੀ ਤੁਸੀਂ ਬਾਈ ਨੂੰ ਫੋਟੋ ਭੇਜ ਦਿਓ ਫੋਨ ਤੇ, ਉਹੋ ਜਿਹੇ ਹਿਸਾਬ ਨਾਲ ਤੁਸੀਂ ਸੌਦਾ ਭਰਾ ਨਾਲ ਕਰ ਸਕਦੇ ਹੋ।
ਬਾਕੀ ਥਣਾਂ ਦੀ ਗਾਰੰਟੀ ਹੋਊ ਬਾਈ ਆਪਣੀ। ਜੇ ਕਿਸੇ ਨੇ ਵੀਰ ਨੇ ਆਨਲਾਈਨ ਵੀ ਮੰਗਾਉਣੀ ਹੈ ਨਾ, ਥਣਾਂ ਦੀ ਆਪਣੀ ਗਾਰੰਟੀ ਹੋਊ, ਠੰਡੀ ਸੀਲ ਦੀ ਗਾਰੰਟੀ ਹੋਊ, ਜਿਵੇਂ ਮਰਜ਼ੀ ਆ ਰੱਸਾ ਪਿਆ ਬਾਈ ਥੱਲੇ, ਜਿਹੜੀ ਮਰਜ਼ੀ ਗਾਂ ਦੇ ਵੜ ਜੀ ਬਾਈ,
ਠੀਕ। ਹਾਂ ਹਾਂ ਠੀਕ ਆ ਵੀਰੇ, ਬੰਨ ਲਾ ਬਾਈ ਇਹਨੂੰ ਵੀ।
ਜਿਹੜੀ ਮਰਜ਼ੀ ਗਾਂ ਦੇ ਥੱਲੇ ਬਾਈ। ਆਜੋ ਜੀ।
ਲੈ ਵੀ ਨੰਬਰ 3 ਤੇ ਬਾਈ ਸੁਖਚੈਨ, ਇਹਦੀ ਕੀ ਡਿਟੇਲ ਆ?
ਇਹਨੇ ਵੀਰੇ ਪਲੂਣ ਬੱਸੀ ਨੇ 24 ਕਿਲੋ ਦੁੱਧ ਦਿੱਤਾ, 8 ਦਿਨ ਬਾਕੀ ਆ ਹਜੇ। ਦੂਜਾ ਸੂਆ ਜੀ, ਪਲੂਣ ਨੇ 24 ਕਿਲੋ ਦਿੱਤਾ।
124 ਕਿਲੋ। ਅੱਛਾ, ਹੁਣ ਦੂਸਰਾ ਸੂਆ ਕਿੰਨੇ ਦਿਨ ਲੈਂਦੀ ਆ?
ਹਾਂਜੀ ਵੀਰੇ, ਦੂਜੇ ਸੂਏ ਸੂਣਾ ਜੀ, ਹਫਤਾ ਲੈ ਜੂ ਬਾਈ ਜੀ ਹਜੇ।
ਹਫਤਾ ਲੈ ਜੂਗੀ।
ਹਾਂ, ਬਣੂ ਬਣੂ ਬਹੁਤ ਬਾਈ ਜੀ। ਆਹ ਦੇਖ,
ਬੱਚੀ ਚੰਗੀ ਆ ਬਾਕੀ ਬਈ। ਹਫਤਾ ਹਜੇ ਬਾਈ ਕਹਿੰਦਾ ਲੈ ਜੂ, ਹਫਤੇ ਨੂੰ ਬੱਚੀ ਨੇ ਲੇਵਾ ਕੁਛ ਹੋਰ ਹੀ ਬਣਾ ਆ।
ਹੋਰ ਹੀ ਕੁਝ ਕਰ ਦੇਣਾ ਬਾਈ। ਬਾਕੀ ਗੁੱਠਾਂ ਗੱਠਾਂ ਦੇਖੋ ਜੀ, ਆਰਡਰ ਕੁਆਲਿਟੀ ਦੇਖੋ, ਨਾੜਾਂ ਨੂੜਾਂ ਬਹੁਤ ਚੰਗੀਆਂ ਨੇ ਬੈਠ ਦੇ, ਉੱਥੇ ਤੱਕ ਜਾਂਦੀਆਂ ਮੂਹਰਲੀ ਲੱਤ ਤੱਕ ਜੀ।
ਨਹੀਂ ਸਹੀ ਆ ਬਈ, ਸਹੀ ਆ, ਸਹੀ।
ਬਾਕੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਜਮਾਂ ਠੰਡੀ ਸੀਲ ਹੈ ਜੀ।
ਹਾਂ,
ਆਹ ਦੇਖੋ,
ਤੇ ਇਹਦਾ ਭਾਅ ਕੀ ਰਹੂਗਾ ਸੁਖਚੈਨ?
ਇਹ ਬਾਈ ਆਪਾਂ 82,000 ਰੁਪਏ ਦੀ ਪਹੁੰਚ ਕਰਾ ਦਾਂਗੇ।
82 ਚ।
ਹਾਂਜੀ,
ਲੈ ਸੱਜਣੋ 82,000 ਦੀ ਬਾਈ ਕਹਿੰਦਾ ਪਹੁੰਚ ਇਹਦੀ ਕਰਾਵਾਂਗੇ।
25 ਪਲੱਸ ਦੁੱਧ ਕਲੀਅਰ ਦੇਣਾ ਹੀ ਦੇਣਾ ਨਹੀਂ ਵੀਰੇ।
ਅੱਛਾ, ਇਹ ਨੰਬਰ 3 ਤੇ ਆ ਗਈ।
ਹਾਂਜੀ ਵੀਰੇ,
ਤੋਰ ਕੇ ਆਪਾਂ ਤੁਹਾਨੂੰ ਕੱਲਾ ਕੱਲਾ ਨਗ ਬਾਈ ਦਿਖਾਈ ਚੱਲਾਂਗੇ। ਆਹ ਦੇਖ ਲਓ। ਤੇ ਬਾਈ ਦੁੱਧ ਦੀ ਬਹੁਤ ਵੱਡੀ ਆਸ ਲਈ ਬੈਠਾ ਬੱਚੀ ਤੋਂ। ਮੋੜ ਲਿਆ ਬਾਈ।
ਜਿੰਦ ਜਾਨ ਬਹੁਤ ਆ, ਵਜਨ ਬਹੁਤ ਆ ਬੱਸੀ ਚ ਬਾਈ। ਆਇਆ ਪੁੱਤ,
ਆਹ ਦੇਖੋ ਬਾਈ ਲੇਵਾ ਆਰਡਰ ਦੇਖ ਸਕਦੇ ਹੋ ਹਨਾ। ਕੱਲਾ ਕੱਲਾ ਨਗ ਆਪਣੀ ਹੁੰਦੀ ਹੈ ਵੀਰੇ, ਤੋਰ ਕੇ ਦਿਖਾਉਣਾ ਜ਼ਿੰਮੇਵਾਰੀ ਆਪਣੀ ਇਹ ਚੀਜ਼ ਦੀ, ਤੇ ਸੌਦਾ ਕਰਨਾ ਉਹ ਜਿਹੜਾ ਤੁਹਾਡੇ ਭਰਾਵਾਂ ਤੇ ਹੁੰਦਾ।
ਆਹ ਦੇਖ ਲੈ ਵੀਰੇ, ਆਪਾਂ ਸਾਰੀਆਂ ਗਾਈਆਂ ਕੇ ਹਨਾ ਰੱਸਾ ਛੱਡ ਕੇ ਥੱਲੇ ਬਹਿਣਾ, ਇਹਦੇ ਥੱਲੇ ਬਹਿ ਜਾਣਾ ਬਾਈ।
ਆ ਲੈ ਠੀਕ ਆ ਬਾਈ, ਬੰਨ ਲਾ ਬਾਈ। ਆ ਜਾਓ ਬਾਈ, 4 ਨੰਬਰ ਵਾਲੀ ਦਿਖਾ ਦਈਏ ਆਪਾਂ। ਇਹ ਕਿੰਨਵੇਂ ਸੂਏ ਵਾਸਤੇ ਸੁਖਚੈਨ?
ਇਹ ਬਾਈ ਦੂਜੇ ਸੂਏ ਮੰਨ ਲਾ ਵੀ ਕੱਲ ਸੂਈ ਹੈ ਜੀ।
ਦੂਜੇ ਸੂਏ ਕੱਲ ਸੂਈ ਆ।
ਹਾਂਜੀ, ਇਹਨੇ ਫੀਮੇਲ ਕਾਫ ਨੂੰ ਜਨਮ ਦਿੱਤਾ ਜੀ।
ਅੱਛਾ, ਬੱਚੀ ਇਹਦੇ ਪਿੱਛੇ ਆ ਗਈ।
ਜਰਸੀ ਦੀ ਬੱਸੀ ਹੈ ਜੀ ਇਹਦੇ ਥੱਲੇ।
ਜਰਸੀ ਹੈਗੇ ਕਿ ਸਾਹੀਵਾਲ?
ਮਾੜੀ ਜੀ ਥੋੜੀ ਜੀ ਮਿਕਸ ਹੈ ਜੀ।
ਹਾਂ, ਮਿਕਸ ਜੀ ਬਾਈ ਜਰਸੀ ਸਾਹੀਵਾਲ।
ਹਾਂਜੀ, ਆਪਾਂ ਝੂਠ ਬੋਲ ਕੇ ਨਹੀਂ ਵੇਚਣੀ ਵੀਰੇ, ਥੋੜੀ ਜੀ ਮਿਕਸ ਬੱਸੀ ਦਿੱਤੀ ਹੈ ਜਰਸੀ ਦੀ।
ਹਾਂ ਹਾਂ।
ਤੇ ਇਹਦੀ ਆਪਣੇ ਕੋਲ ਵੀਡੀਓ ਬਣੀ ਹੋਈ ਦੀ ਹੈਗੀ ਹੈ ਜੀ। ਹੁਣ ਇਹ ਚਵਾਈ ਹੋ ਗਈ, ਤੁਸੀਂ ਲੇਟ ਆਏ ਨਹੀਂ ਸੀਗੇ ਪਹਿਲਾਂ, ਤੁਸੀਂ ਜਵਾਬ ਦਿੱਤਾ ਸੀਗਾ, ਦੁਬਾਰਾ ਤੁਸੀਂ ਆ ਗਏ।
ਠੀਕ ਆ, ਠੀਕ ਆ।
ਇਹਦੀ ਚਵਾਈ ਹੋਈ ਵੀ ਹੈ ਜੀ ਹੁਣ।
ਠੀਕ ਹੈ।
ਹਾਂਜੀ, ਉਹ ਦਿਖਾ ਦਿੰਦੇ ਆਪਾਂ ਤੇ ਚੱਡਾ ਚੁੱਡਾ ਦਾ ਜੇ ਤੁਸੀਂ ਵੀਡੀਓ ਆਖੋ ਮੈਂ ਦਿਖਾ ਦਿੰਦਾ ਜੀ।
ਨਹੀਂ, ਕੋਈ ਗੱਲ ਨਹੀਂ ਵੀਰੇ, ਠੀਕ ਹੈ। ਬਾਕੀ ਜਿਹੜੇ ਭਰਾ ਨੇ ਹਨਾ ਖਰੀਦਣੀ।
ਹਾਂਜੀ, ਕੱਲ ਦੀ ਸੂਈ ਵੀ ਹੈ ਬਾਈ ਜੀ। ਬਾਕੀ ਨਾੜਾ ਮਿਲਕ ਵੇਨਸ ਦੇਖ ਲਓ ਜੀ। ਇਹਦੀ ਆਪਾਂ 25 ਕਿਲੋ ਦੀ ਗਾਰੰਟੀ ਲੈ ਕੇ ਗਾਂ ਵੇਚਾਂਗੇ ਜੀ।
ਠੀਕ ਆ ਬਾਈ।
ਦੁੱਧ ਤਾਂ ਦਊ 28-30 ਕਿਲੋ ਇਹ, ਆਪਾਂ 25 ਕਿਲੋ ਦੀ ਗਾਰੰਟੀ ਲੈ ਕੇ ਵੇਚਾਂਗੇ ਜੀ।
ਅੱਛਾ, ਠੀਕ ਆ ਬਾਈ, ਠੀਕ ਆ।
ਜੇ ਕਿਸੇ ਨੇ ਕੇਅਰ ਨਾ ਕੀਤੀ ਉਹ ਗੱਲ ਵੱਖਰੀ ਹੈ ਜੀ।
ਹਾਂ।
ਕੇਅਰ ਵਾਲੇ ਬੰਦੇ ਨੂੰ ਆਪਾਂ ਗਾਰੰਟੀ ਦੇਵਾਂਗੇ 25 ਕਿਲੋ ਦੀ।
ਤੇ ਬਾਈ ਭਾਅ ਕੀ ਰਹੂਗਾ ਇਹਦਾ?
ਇਹ ਦੇਵਾਂਗੇ 88,000 ਰੁਪਏ ਦੀ ਬਾਈ। ਪਹੁੰਚ, ਹਾਂਜੀ ਪਹੁੰਚ ਕਰਾਂਗੇ।
88,000 ਦੀ ਵਿਦ ਪਹੁੰਚ। ਠੀਕ ਆ ਬਾਈ। ਨੰਬਰ 5 ਤੇ ਆ ਜਾ ਭਰਾ।
ਇਹ ਜਰਸੀ ਹੈ ਵੀਰੇ, ਪੰਜਾਬ ਵਾਲੀ, ਮੇਲ ਕਾਫ ਆ ਗਿਆ ਜੀ।
ਜਰਸੀ ਚ ਆ ਗਈ, ਬੱਚਾ ਇਹਦੇ ਪਿੱਛੇ ਮੇਲ ਕਾਫ ਆ ਗਿਆ। ਪੰਜਾਬ ਵਾਲੀ ਬਾਈ ਜਰਸੀ ਬਹੁਤ ਭਰਾ ਮੰਗਦੇ ਹੁੰਦੇ ਆ। ਲਓ ਸੁਖਚੈਨ ਭਰਾ ਕੋਲੇ ਆ ਖੜੀ ਹੈ ਜਰਸੀ।
ਹਾਂਜੀ,
ਕਿੰਨੇ ਕੁ ਦੁੱਧ ਹੁਣ ਤਿਆਰ ਹੈ, ਕਿੰਨੇ ਦਿਨਾਂ ਦੀ ਸੂਈ ਹੈ?
ਇਹ ਬਾਈ ਪਰਸੋਂ ਸੂਈ ਆ, ਇਹ ਥੱਲੇ 12-13 ਕਿਲੋ ਬੋਲੀ ਆ ਵੀਰੇ।
ਪਰਸੋਂ ਸੂਈ ਆ।
ਹਾਂਜੀ, ਇਹਨੇ 18 ਕਿਲੋ ਪਲੂਣ ਨੇ ਦੁੱਧ ਕੱਢਿਆ ਜੀ।
ਅੱਛਾ,
ਆਪਾਂ 17-18 ਕਿਲੋ ਕਹਿ ਕੇ ਦੇਵਾਂਗੇ। ਬਾਕੀ ਸਾਰੇ ਪਿੰਡੇ ਤੇ ਨਾੜਾਂ ਵਗੈਰਾ ਦੇਖ ਲਓ ਜੀ, ਸਾਰੇ ਕੱਲੇ ਕੱਲੇ ਪਿੰਡੇ ਤੇ ਕੱਲੇ ਕੱਲੇ ਅੰਗ ਤੇ ਨਾੜਾਂ ਨੇ ਜੀ ਇਹਦੇ।
ਤੁਸੀਂ ਅਡਰ ਦੇਖੋ ਵੀਰੇ ਚੀਜ਼ ਦਾ, ਆਹ ਦੇਖੋ।
ਆਹ ਨਾੜਾਂ ਦਿਖਾ ਦੇ ਬਾਈ, ਲੇਵੇ 'ਚ ਵੀ ਨਾੜਾਂ ਨੇ।
ਸਹੀ ਹੈ ਬਾਈ, ਸਹੀ। ਆਹ ਦੇਖੋ ਬਾਈ,
ਇਹ ਦੁੱਧ ਦੀ ਕੁਆਲਿਟੀ ਆ ਵੀਰੇ।
ਕਿੰਨਾ ਹੁਣ ਬੋਲੇ ਤੇ ਚੱਲੀ ਜਾਂਦੀ ਹੈ?
ਇਹ 12-13 ਕਿਲੋ ਕਰਿਆ ਜੀ ਇਹਨੇ, ਪਰਸੋਂ ਹੀ ਸੂਈ ਆ ਬਾਈ ਜੀ ਹਜੇ।
ਪਰਸੋਂ ਹੀ ਸੂਈ ਆ।
ਹਾਂ, ਅੱਜ ਸਵੇਰੇ ਹੀ ਬੋਲ ਤੋਂ ਖਾਲੀ ਹੋਈ ਆ ਜੀ।
ਠੀਕ ਆ। ਸੁਖਚੈਨ ਭਾਅ ਕੀ ਰਹੂਗਾ ਇਹਦਾ?
ਪਾ ਦੇ ਦਾਂਗੇ ਵੀਰੇ 67,000 ਦੀ।
67,000 ਦੀ ਪਹੁੰਚ ਤਾਂ ਹੈਗੀ ਹੈਗੀ।
ਬਸ ਉਹ ਤਾਂ ਹੈਗੀ ਆ ਬਾਈ।
ਠੀਕ ਹੈ।
ਹਾਂ, ਚਾਹੇ 2000 ਕੋਈ ਛਡਾ ਲੇ, ਚਾਹੇ ਪਹੁੰਚ ਕਰਾ ਲੇ
ਚਾਹੇ ਪਹੁੰਚ ਕਰਾ ਲੈ। ਲੈ ਬਈ ਜਰਸੀ ਜਿਹੜੇ ਭਰਾ ਮੰਗਦੇ ਹੁੰਦੇ ਆ ਨਾ, 67,000 ਚ 100 ਕਿਲੋਮੀਟਰ ਤੱਕ ਜਾਊਗੀ, ਕੋਈ ਨਹੀਂ, ਬਸ ਚੱਕੀ ਆ।
ਬਾਈ। ਤੋਰ ਕੇ ਆਖਿਆ ਦਿਖਾ ਦਿੰਦੇ।
ਨੰਬਰ ਆ।
ਸਾਹੀਵਾਲ ਵੀ ਆ ਗਈ ਵੀਰੇ, ਆਪਣੇ ਕੋਲ ਸਾਰੇ ਤਰ੍ਹਾਂ ਦਾ ਮਾਲ ਆ ਵੀਰੇ।
ਹਾਂ,
ਦੇਖੋ, ਪਹਿਲੇ ਤੋਂ ਆਇਰ ਸ਼ਾਇਰ ਆ ਗਈ, ਕ੍ਰਾਸ ਵੈੜਾ ਆ ਗਿਆ, HF ਆ ਗਈ ਤੇ ਜਰਸੀ ਆ ਗਈ ਤੇ ਸਾਹੀਵਾਲ ਆ ਗਈ।
ਐਚ ਜਰਸੀ।
ਹੁਣ ਲੋਕ ਕਹਿੰਦੇ ਸਾਹੀਵਾਲ ਲੱਤਾਂ ਮਾਰਦੀ ਹੁੰਦੀ ਆ ਬਾਈ, ਆਪਣੀ ਸਾਹੀਵਾਲ ਲੱਤ ਨਹੀਂ ਮਾਰੂਗੀ।
ਹਾਂ ਇਹ ਹਾਂ। ਅੱਛਾ ਬਾਈ,
ਬੱਚਾ ਲਾਉਣ ਦੀ ਲੋੜ ਨਹੀਂ ਬਾਈ,
ਆਹ ਦੇਖੋ ਬਾਈ, ਅਗਲਾ ਜਮਾ ਨਾ ਬਾਈ ਇੰਨੀਆਂ ਠੰਡੀਆਂ ਪਤਾ ਨਹੀਂ ਕਿੱਥੋਂ ਲੈ ਕੇ ਆਇਆ। ਦੇਖ ਬਾਈ।
ਬੱਚਾ ਲਾਉਣ ਦੀ ਲੋੜ ਨਹੀਂ ਬਾਈ।
ਬਾਕੀ ਬਈ ਆਹ ਖੜੀ ਹੈ ਸਾਹੀਵਾਲ ਬਿਨਾਂ ਨਿਆਣੇ ਤੋਂ। ਤੇ ਸੂਆ ਹੈ ਕਿੰਨਵਾਂ ਬਾਈ ਸੁਖਚੈਨ?
ਦੂਜਾ ਸੂਆ ਬਾਈ, ਆਹ ਦੇਖ ਲੈ ਬਾਈ,
ਦੂਜਾ ਸੂਆ। ਤੇ ਦੁੱਧ ਦੇ ਥੱਲੇ ਬਾਈ ਹੁਣ ਕਿੰਨਾ ਹੈਗਾ ਮੌਕੇ ਤੇ?
ਇਹਦੇ ਥੱਲੇ ਬਾਈ 12-13 ਕੁ ਲੀਟਰ ਬੋਲੀ ਹੋਊਗੀ। ਇਹ ਪਰਸੋਂ ਸੂਈ ਆ ਬਾਈ।
ਅੱਛਾ।
ਆਹ ਬੱਚਾ ਮੂਰੇ ਖੜਾ ਇਹਦਾ ਬਾਈ।
ਇਹਦੇ ਪਿੱਛੇ ਮੇਲ ਕਾ ਕੀ ਆ?
ਸਾਊ ਗਰੀਬ ਇੰਨੀ ਆ ਬਾਈ, ਇਹਨੂੰ ਪਲੋਸਣ ਲੱਗ ਜਾ, ਤੇਰੇ ਮੰਨ ਲਾ ਵੀ ਤੈਨੂੰ ਨਾ ਚੱਟਣ ਲੱਗ ਜੂਗੀ, ਇੰਨੀ ਸੀਲ ਗਰੀਬ ਆ ਇਹ।
ਠੀਕ। ਹਾਂ, ਤੇ ਭਾ ਹਾਂ ਹਾਂ।
ਅਗਲਾ ਕਹਿੰਦਾ ਨਾ ਸਾਹੀਵਾਲ ਗਰਮ ਹੁੰਦੀ ਆ, ਆਹ ਖੜੀ ਆ ਸਾਹੀਵਾਲ ਬਾਈ। ਜੇ ਲੱਤ ਚੱਕ ਗਈ ਬਾਈ, ਨਿਆਣਾ ਪਾਉਣ ਦੀ ਲੋੜ ਵੀ ਨਹੀਂ, ਪਲੋਸਣ ਲੱਗ ਜਾਓ ਬਾਈ। ਆ ਮੈਂ ਤੈਨੂੰ ਪਲੋਸ ਕੇ ਦਿਖਾਉਣਾ, ਪਲੋਸਣ ਲੱਗ ਜਾਓ ਬਾਈ, ਪੂਛ ਨਾ ਚੱਕੀ।
ਤਾਂ ਇਹ ਹੁੰਦੇ ਆ ਸਾਹੀਵਾਲ ਬਾਈ।
ਠੀਕ ਹੈ। ਇਹਦਾ ਭਾਅ ਕਿੰਨਾ ਸੁਖਚੈਨ?
ਇਹ ਬਾਈ 67,000 ਦੀ ਪਹੁੰਚ ਕਰ ਦਾਂਗੇ।
67,000 ਦੀ ਪਹੁੰਚ ਤਾਂ ਹੈਗੀ ਹੈਗੀ ਆ, 67,000 ਚ ਹੋ ਜੂਗੀ?
ਹਾਂਜੀ।
ਦੁੱਧ ਇਹ ਪੀਕ ਤੇ ਕਿੰਨਾ?
ਇਹ ਵੀਰੇ 15 ਕਿਲੋ ਨੇ ਪਲੂਣ ਦਿੱਤਾ, ਐਵੇਂ ਆਪਾਂ ਗੱਪ ਨਹੀਂ ਮਾਰਦੇ, ਪਰ ਦੇਊ ਮੱਝਾਂ ਵਰਗਾ 16 17 ਕਿਲੋ ਦੇ ਦੂ। ਤੁਸੀਂ 15 ਮੰਨ ਕੇ, ਆਪਾਂ ਆਪਣੇ ਦੋਸਤ ਮਿੱਤਰਾਂ ਨੂੰ ਸਾਰਿਆਂ ਨੂੰ ਕਹਿਣਾ 15 ਮੰਨ ਕੇ ਲੈ ਕੇ ਜਾਓ, 16 17 ਕਿਲੋ ਦੁੱਧ ਦੂ, 12 13 ਕਿਲੋ ਇਹ ਥੱਲੇ ਹੁਣ ਬੌਲੀ ਹੈ ਜੀ।
ਠੀਕ ਆ ਬਾਈ, ਠੀਕ ਆ।
ਪਰਸੋਂ ਹੀ ਸੂਈ ਆ ਬਾਈ ਜੀ।
ਇਹ
ਉਹਦੇ ਜੇਰ ਪੈ ਗਈ ਬਾਈ ਜੀ, ਉਹ ਦਿਖਾ ਲਓ ਆਪਣੀ।
ਹਾਂ, ਜੇਰ ਆਪਾਂ ਤੁਹਾਨੂੰ ਚੈੱਕ ਕਰਾ ਦਈਏ। ਇੱਕ ਨੰਬਰ ਵਾਲੀ ਦੀ ਜੇਰ ਆਹ ਦੇਖ ਲਓ ਵੀਰੇ, ਜਮਾ ਕਲੀਅਰ ਆ। ਆਹ ਪੈ ਗਈ ਤੁਹਾਡੇ ਸਾਹਮਣੇ ਬਾਈ ਜੀ ਜੇਰ। ਆਇਰ ਸ਼ਾਇਰ ਦੇ ਜਿਹੜੇ ਭਰਾ ਸ਼ੌਕੀਨ ਆ ਤਾਂ ਇਹਦੇ ਵਾਸਤੇ ਸੰਪਰਕ ਕਰ ਲਿਓ। ਵੀਡੀਓ ਦੇ ਉੱਤੇ ਬਾਈ ਸੁਖਚੈਨ ਦਾ ਨੰਬਰ ਚੱਲੀ ਜਾਂਦਾ।
ਬਾਕੀ ਬਾਈ ਜੀ ਵੀਡੀਓ ਦੇਖਣ ਲਈ ਸਾਰਾ ਤਹਿ ਦਿਲੋਂ ਧੰਨਵਾਦ।
ਸਤਿ ਸ਼੍ਰੀ ਆਹ ਪੈ ਗਈ ਭਾਈ ਜੇਰ।
ਆਹ ਡਿੱਗ ਗਈ ਜੀ।
ਠੀਕ ਆ ਵੀਰੇ।